ਭਾਂਡੇ ਸੁੱਕ ਹੀ ਗਏ ਨੇ ਹੁਣ। ਤੇ ਕੁੜੀ ਜੀ ਵੀ ਪਤਾ ਨਹੀਂ ਕੀ ਕਰਨ ਲੱਗ ਜਾਂਦੀ, ਕਿੱਧਰ ਜਾਂਦੀ ਹੈ ਕਿੱਥੇ ਨਹੀਂ। ਕਿੰਨਾ ਸੋਹਣਾ ਜਾਨਵਰ ਪਿਆ ਬੋਲਦਾ। ਤੁਸੀਂ ਕਿੱਧਰ ਤੁਰ ਪਏ ਹੋ ਨਾ?
ਮੇਰੀ ਮੀਟਿੰਗ ਹੈ, ਮੈਂ ਮੀਟਿੰਗ ਤੇ ਜਾ ਰਿਹਾ।
ਤੁਹਾਡੀਆਂ ਨੀ ਮੀਟਿੰਗਾਂ ਮੁੱਕਦੀਆਂ। ਰੋਟੀ ਨਹੀਂ ਖਾਣੀ?
ਰੋਟੀ ਮੈਂ ਆ ਕੇ ਖਾਊਂਗਾ, ਤੁਸੀਂ ਬਣਾ ਕੇ ਰੱਖੋ, ਬਸ ਮੈਂ ਆ ਜਾ।
ਬਣੀ ਪਈ ਹੈ ਰੋਟੀ।
ਨਹੀਂ, ਬਸ ਮੈਂ ਆ ਕੇ ਖਾਊਂਗਾ ਨਾ, ਮੈਨੂੰ ਤੁਸੀਂ ਪਿੱਛੋਂ ਆਵਾਜ਼ ਨਾ ਮਾਰਿਆ ਕਰੋ, ਮੇਰਾ ਅੱਗੇ ਕੰਮ ਦੇਖਣਾ ਹੁੰਦਾ ਮੈਂ।
ਨਾ ਪਿੱਛੋਂ ਆਵਾਜ਼ ਮਾਰਨ ਕੋਈ ਛੁਹਾਰਾ ਲਾਉਣ ਚੱਲੇ ਹੋ ਤੁਸੀਂ?
ਨਹੀਂ ਨਹੀਂ, ਉਹ ਫਿਰ ਹੁੰਦਾ ਹੀ ਨਾ, ਮੇਰੀਆਂ ਮੀਟਿੰਗਾਂ ਨੇ, ਤੁਸੀਂ ਮੈਨੂੰ ਪਿੱਛੋਂ ਆਵਾਜ਼ ਮਾਰੀ ਆ।
ਹਾਂ, ਮੀਟਿੰਗਾਂ ਨੇ ਨਾਲੇ ਹੋਰ। ਜਾਓ। ਨਾਲ ਮੇਰੀ ਇੱਕ ਗੱਲ ਹੋਰ ਸੁਣਿਓ। ਆਵਾਜ਼ ਤਾਂ ਹੁਣ ਤੁਹਾਨੂੰ ਮਾਰ ਹੀ ਦਿੱਤੀ ਮੈਂ ਪਿੱਛੋਂ।
ਹੁਣ ਕੀ ਰਹਿ ਗਿਆ?
ਉਹ ਬਾਬਾ ਗੁਰੂ, ਇੱਧਰ ਤਾਂ ਆ ਜਾਓ।
ਹਾਂ, ਦੱਸੋ ਤੁਸੀਂ ਕੀ ਕਹਿੰਦੇ ਹੋ?
ਮੈਂ ਕੀ ਕਹਿੰਨੀ ਆ, ਆਰਓ ਖਰਾਬ ਹੋਇਆ ਪਿਆ ਆਪਣਾ।
ਔਰ ਉਹ ਫਿਰ ਫੋਨ ਕਰਦੇ ਨੇ ਆਪਾਂ, ਉਹ ਆਇਆ ਨਹੀਂ, ਮੈਂ ਦੋ ਤਿੰਨ ਵਾਰੀ ਕਾਲ ਕੀਤੀ ਆ ਉਹਨੂੰ।
ਜੇ ਆਇਆ ਹੁੰਦਾ ਤਾਂ ਮੈਂ ਕਾਹਨੂੰ ਕਹਿੰਦੀ, ਉਹ ਪਾਣੀ ਚੋਂ ਸਮੈਲ ਮਾਰੀ ਜਾਂਦੀ ਹੈ।
ਅੱਛਾ।
ਉਹ ਕਰਕੇ ਗਿਆ, ਉਹਨੂੰ ਕਹਿਣਾ ਸੀ ਨਾ ਵੀ ਪੈਸੇ ਤਾਂ ਲੈ ਗਿਆ ਇੰਨੇ।
ਉਹ ਇੰਨੇ ਵਾਰੀ ਤਾਂ ਮੈਂ ਕਿਹਾ ਵੀ ਤੂੰ ਮੇਰਾ ਭਾਈ ਮੇਰੇ ਜੇ ਘਰ ਦਾ ਕੰਮ ਕਰਨਾ ਤਾਂ ਤੂੰ ਚੰਗੇ ਤਰੀਕੇ ਨਾਲ ਕਰਿਆ ਕਰ।
ਫਿਰ ਕਿਸੇ ਹੋਰ ਨੂੰ ਕਹਿ ਲਓ ਜੋ ਨਹੀਂ ਚੱਜ ਦਾ ਕਰਦਾ ਕੁਛ।
ਫਿਰ ਤੁਸੀਂ ਕਹਿੰਦੇ ਹੋ ਵੀ ਹੋਰ ਨੂੰ ਕਰਾ ਦਿਓ, ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰਿਆ ਹੋਇਆ, ਤੁਸੀਂ ਕਹਿੰਦੇ ਉਹਨੂੰ ਅਹ, ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਬੁਲਾਓ, ਮੁੰਡਾ ਚੰਗਾ ਹੈ।
ਉਹ ਮੁੰਡਾ ਚੰਗਾ ਤੇ ਕੰਮ ਚੰਗਾ ਕਰੂਗਾ ਤਾਂ ਹੀ ਹੈ, ਮੁੰਡੇ ਦੇ ਕੀ ਸਿਰ ਚ ਹੋਣਗੇ ਨੇ।
ਫਿਰ ਤੁਸੀਂ ਨੇੜੇ ਉਹਨਾਂ ਕੋਲ ਖੜਿਆ ਕਰੋ ਨਾ, ਤੁਸੀਂ ਤਾਂ ਫੋਨ ਤੇ ਲੱਗੇ ਰਹਿੰਦੇ ਹੋ, ਆਪਣੇ ਤੇ ਧਿਆਨ ਦਿਆ ਕਰੋ, ਤੁਸੀਂ ਗੱਲਾਂ ਬਹੁਤ ਕਰਦੇ ਹੋ।
ਹਾਏ ਹਾਏ, ਅੱਛਾ ਮੈਂ ਤਾਂ ਫੋਨ ਤੇ ਲੱਗ ਰਹੀ ਨਾ, ਤੁਹਾਡੇ ਕੋਲ ਟਾਈਮ ਹੀ ਨਹੀਂ ਹੈਗਾ।
ਹਾਂ, ਤੁਹਾਡੀ ਮੰਮਾ ਦਾ ਫੋਨ ਆ ਗਿਆ, ਕੱਲਾ ਘੰਟਾ ਘੰਟਾ ਤੋਂ ਫੋਨ ਨਹੀਂ ਕਰਨ ਤੋਂ ਲਾਉਂਦੀ।
ਹੋਰ ਮੇਰਾ ਫੋਨ ਦਿਸਦਾ, ਹੋਰ ਤਾਂ ਘਰ ਵਿੱਚ ਕੰਮ ਹੀ ਨਹੀਂ ਦਿਸਦੇ ਵੀ ਕੌਣ ਕੀ ਕਰਦਾ ਹੈਗਾ।
ਹਾਂ, ਫਿਰ ਹੁਣ ਮੈਂ ਕੀ ਕਰਾਂ, ਮੈਂ ਆਪਣੇ ਕੰਮ ਦੇਖਣੇ ਹੁੰਦੇ ਆ, ਮੈਂ ਬਾਹਰ ਨੂੰ ਦੇਖਣਾ ਹੈ, ਤੁਸੀਂ ਆਪਣਾ ਘਰ ਦੇਖਣਾ ਹੈ।
ਸੌਰੀ ਸੌਰੀ ਮੈਂ ਕਿਹਾ ਸਰਦਾਰ ਜੀ, ਕੋਈ ਗੱਲ ਨਹੀਂ।
ਹਾਂਜੀ ਯਾਰ ਏਦਾਂ ਥੋੜ੍ਹਾ ਹੁੰਦਾ, ਸੌਰੀ ਸੌਰੀ। ਹੁਣ ਮੈਂ ਤੁਸੀਂ ਮੈਂ ਜਾਣਾ ਹੁੰਦਾ, ਬਾਹਰ ਨਿਕਲਣਾ ਹੁੰਦਾ ਤੇ ਬਸ ਤੁਸੀਂ ਆਪਣਾ ਚਾਲੂ ਹੋ ਜਾਂਦੇ ਹੋ ਨਾਲ ਦੀ ਨਾਲ। ਤੁਹਾਡੇ ਕੋਈ ਸੁੱਚ ਸੱਚ ਹੈਗੀ ਜਿੱਥੋਂ ਮੈਂ ਬੰਦ ਕਰ ਦਿਆ ਕਰਾਂ?
ਬਰਾਬਰ ਹੀ ਬੋਲਦੇ ਹੋ ਮੇਰੇ। ਹਾਂ, ਸੁੱਚ ਹੈਗੀ ਨਾਲੇ ਹੋਰ।
ਹਾਂ, ਹੁਣ ਤੁਸੀਂ ਮੈਨੂੰ ਲੱਗਦਾ ਵੀ ਮੇਰੇ ਨਾਲ ਜ਼ਬਾਨ ਲੜਾਉਣਾ ਚਾਹੁੰਦੇ ਹੋ। ਲੋਕ ਮੇਰੀ ਇੰਨੀ ਇੰਨੀ ਰਿਸਪੈਕਟ ਕਰਦੇ ਆ, ਪਰ ਘਰੇ ਮੇਰੀ ਕੋਈ ਇੱਜ਼ਤ ਨਹੀਂ ਕਰਦਾ। ਹਾਂ, ਲੱਗ ਗਿਆ ਪਤਾ ਮੈਨੂੰ।
ਹੱਦ ਹੋ ਗਈ ਏ, ਕੀ ਤੁਹਾਡੀ ਬੇਇੱਜ਼ਤੀ ਕੀਤੀ ਹੈ?
ਆ ਬੇਇੱਜ਼ਤੀ ਆ ਸਵੇਰੇ ਸਵੇਰੇ ਮੈਨੂੰ, ਸਵੇਰੇ ਸਵੇਰੇ ਪਰ ਲੋਕ ਤਾਂ ਰੱਬ ਦਾ ਨਾਂ ਲੈਂਦੇ ਆ, ਇੱਥੇ ਸ਼ੁਰੂ ਆ ਹੋ ਜਾਂਦਾ, ਮੈਨੂੰ ਨਹੀਂ ਸਮਝ ਆਉਂਦੀ ਇਹ ਗੱਲ।
ਐਂ ਕਹੋ ਨਾ ਵੀ ਬਾਹਰ ਜਾਣ ਤੋਂ ਟੋਕਿਆ ਹੈ, ਹਨਾ, ਆਹੀ ਗੱਲ ਹੈ।
ਫਿਰ ਨਹੀਂ, ਗੱਲ ਤਾਂ ਫਿਰ ਹੈਗੀ ਹੀ ਆ, ਹੁਣ ਬੱਚੇ ਸਕੂਲ ਚਲੇ ਗਏ, ਹੁਣ ਤੁਸੀਂ ਮੇਰੇ ਵੱਲ ਹੋ ਗਏ।
ਚਲੋ ਬਾਬਾ ਗੁਰੂ, ਜਾਓ।
ਹਾਂ, ਹੁਣ ਮੈਨੂੰ ਜਾਣ ਦਿਓ।
ਜਾਓ ਜਾਓ।
ਹਾਂ ਹਾਂ, ਠੀਕ ਹੈ।
ਫੋਨ ਕਰਦੇ ਆ ਜੇ ਪਰ ਆਰਓ ਵਾਲੇ ਨੂੰ ਇੱਕ ਵਾਰੀ।
Okay okay.
ਹੱਦ ਹੋ ਗਈ, ਲੈ ਦੱਸ, ਪੰਜਾਹ ਗੱਲਾਂ ਸੁਣਾ ਗਿਆ ਵੀ ਮੈਂ ਦੱਸ ਕੋਈ ਗਲਤ ਕਹਿ ਦਿੱਤਾ। ਇੱਥੇ ਤੇ ਆਹੀ ਰੰਡੀ ਰੋਣੇ ਰਹਿੰਦੇ ਨੇ, ਕੀ ਕਰੀਏ।
ਇੱਕ ਤਾਂ ਕੁੜੀ ਜੀ ਨਾ ਐ ਨਹੀਂ ਕਹਿੰਦੀ ਵੀ ਮਾੜਾ ਮੋਟਾ ਚੱਲ ਕੰਮ ਹੀ ਕਰਾ ਲਾ ਨਾਲ। ਸੌ ਵਿਹਲੀ ਉੱਥੇ ਚਬਾਰੇ 'ਚ ਪਤਾ ਨਹੀਂ ਕੀ ਸਾਰਾ ਦਿਨ ਇਹਨੇ ਕਰਨਾ ਹੁੰਦਾ। ਰੀਤ, ਨੀ ਰੀਤ, ਤੇ ਜਾਣਾ ਪੈ ਗਿਆ, ਕਿਹੜਾ ਸੁਣਦੀ ਹੈ। ਉਧਰੋਂ ਥੱਲੇ ਕੰਮ ਹੁੰਦਾ, ਉਧਰੋਂ ਇਹਨੂੰ ਵਾਜਾਂ ਮਾਰੋ, ਫਿਰ ਇਹਦੇ ਮਗਰ ਜਾਓ। ਨੀ ਕੁੜੇ ਕੁੜੀਏ।
ਹਾਂ ਭਾਬੀ।
ਹਾਏ ਵੀਰ, ਕੰਮ ਕਰ ਲਿਆ ਕਰ ਕੋਈ। ਮੈਨੂੰ ਕਿੰਨਾ ਔਖਾ ਹੈ ਕੰਮ ਛੱਡ ਛੱਡ ਕੇ ਉੱਤੇ ਆਉਣੀ ਆ। ਤੈਨੂੰ ਵਾਜਾਂ ਮਾਰੀਆਂ ਨੇ, ਤੈਨੂੰ ਸੁਣੀ ਨਹੀਂ ਕੋਈ। ਲੱਤਾਂ ਥੱਕੀਆਂ ਪਈਆਂ ਨੇ ਪਹਿਲੇ ਹੀ ਘਰ ਦਾ ਕੰਮ ਕਰ ਕਰਕੇ।
ਭਾਬੀ ਸੌਰੀ, ਮੈਨੂੰ ਨਾ ਆਵਾਜ਼ ਸੁਣੀ ਨਹੀਂ ਹੈਗੀ ਇੱਥੇ, ਮੈਂ ਫੋਨ ਜਿਹਾ ਦੇਖੀ ਜਾਂਦੀ ਸੀ। ਭਾਬੀ ਮੈਂ ਕੀ ਕਰਾਂ, ਮੈਂ ਨਾ ਘਰੇ ਬੈਠ ਬੈਠ ਕੇ ਜਮਾ ਬੋਰ ਹੋ ਗਈ, ਮੇਰਾ ਤਾਂ ਟਾਈਮ ਵੀ ਪਾਸ ਨਹੀਂ ਹੁੰਦਾ।
ਕਿਸੇ ਸਹੇਲੀ ਕੋਲ ਜਾ ਆਇਆ ਕਰ।
ਸਹੇਲੀਆਂ ਸਹੂਲੀਆਂ ਕੋਲੇ ਤਾਂ ਭਾਬੀ ਤੈਨੂੰ ਪਤਾ ਮੈਨੂੰ ਜਾਣਾ ਪਸੰਦ ਨਹੀਂ ਹੈ ਨਾ, ਉਹੀ ਫਿਰੀ ਜਾਵੇ ਬੰਦਾ, ਚੰਗਾ ਨਹੀਂ ਲੱਗਦਾ।
ਹੋਰ ਫਿਰ ਹੋਰ ਹੁਣ ਕੀ ਕਰਨਾ ਦੱਸ
ਮੈਂ ਕਹਿੰਦੀ ਹਾਂ ਮੈਂ ਕੋਈ ਕੰਮ ਸਿੱਖ ਲੈਣੀ ਆ, ਨਾਲ ਮੇਰੇ ਥੋੜਾ ਟਾਈਮ ਪਾਸ ਹੋ ਜਾਇਆ ਕਰੂ ਵਧੀਆ।
ਕੰਮ ਫਿਰ ਤੂੰ ਪਾਰਲਰ ਦਾ ਸਿੱਖ ਲੈ, ਨਾਲ ਤਾਂ ਮੈਨੂੰ ਸੌਖਾ ਹੋ ਜਾਊਗਾ, ਪਾਰਲਰਾਂ ਤੇ ਨਹੀਂ ਜਾਣਾ ਪਏਗਾ, ਆਪਣਾ ਘਰੇ ਤਾਂ ਕਰ ਲਿਆ ਕਰਾਂਗੇ ਸਾਰਾ ਕੰਮ।
ਬਸ ਭਾਬੀ, ਆ ਪਾਰਲਰ ਪੂਲਰ ਦਾ ਕੰਮ ਨਹੀਂ ਮੈਂ ਸਿੱਖਣਾ ਹੈਗਾ।
ਹੋਰ
ਤੁਸੀਂ ਐਂ ਕਰੋ, ਮੈਨੂੰ ਨਾ ਸਿਲਾਈ ਸਿੱਖਣ ਲਾ ਦਿਓ,
ਸਿੱਖ ਲੇਗੀ?
ਮੈਂ ਬੁਟੀਕ ਖੋਲੂੰਗੀ।
ਹੈਗਾ ਦਿਮਾਗ ਇੰਨਾ?
ਲੈ ਤੁਹਾਨੂੰ ਕੋਈ ਡਾਊਟ ਆ ਮੇਰੇ ਦਿਮਾਗ ਤੇ? ਸਿਲਾਈ ਸਿੱਖੂੰਗੀ ਮੈਂ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ, ਠੀਕ ਆ? ਫਿਰ ਮੈਂ ਰੱਖੂੰਗੀ ਕਾਰੀਗਰ ਤੇ ਬੁਟੀਕ ਖੋਲੂੰਗੀ ਵਧੀਆ।
ਪੱਕੀ ਗੱਲ ਹੈ?
ਪੱਕਾ।
ਦੇਖ ਲੈ।
ਨਹੀਂ ਮੈਂ ਸਿੱਖ ਲੂੰਗੀ ਭਾਬੀ, ਮੇਰਾ ਹੈਗਾ ਇੰਟਰਸਟ ਉਧਰ।
ਮੈਨੂੰ ਲੱਗਦਾ ਪੰਦਰਾਂ ਕੁ ਸੌ ਲੈਂਦੀਆਂ ਨੇ ਹਰ ਸਿਲਾਈ ਸਿਖਾਉਣ ਵਾਲੀਆਂ।
ਪਤਾ ਨੀ ਜਿੰਨੇ ਮਰਜ਼ੀ ਲੈਣ,
ਜੇ ਕਢਾਈ ਕਢੂਈ ਦਾ ਸਿੱਖਣਾ ਨਾਲ ਫਿਰ ਤਾਂ ਵੱਧ ਲੈਣਗੀਆਂ। ਐਂ ਕਰ, ਕੰਮ ਮੈਂ ਨਿਬੇੜ ਲਿਆ, ਉਹਨਾਂ ਦੀ ਧਨੌਲੇ ਵਾਲਿਆਂ ਦੀ ਨੂੰ ਉਹ ਕਰਦੀ ਹੈ ਕੰਮ ਬੁਟੀਕ ਦਾ।
ਤੁਸੀਂ ਇੱਕ ਵਾਰੀ ਸਿਖਾ ਦਿਓ। ਹਾਂ ਉਹ ਕੰਮ ਵੀ ਵਧੀਆ ਕਰਦੀ ਆ।
ਆਪਾਂ ਅੱਜ ਜਾ ਕੇ ਉਹਦੇ ਕੋਲ ਪਤਾ ਕਰ ਆਵਾਂਗੇ।
ਹਾਂ ਠੀਕ ਆ।
ਹਾਂ, ਹੋਰ ਤਾਂ ਕਿਸੇ ਦੇ ਸੀਵੀ ਨਹੀਂ ਸਮਝ, ਮੈਨੂੰ ਤਾਂ ਮੌਜ ਹੋ ਜੂ।
ਵੀਰਾ
ਵੀਰਾ ਤੇਰਾ ਹੁਣੇ ਹੀ ਗਿਆ ਹਜੇ ਨਿਕਲ ਕੇ ਬਾਹਰ।
ਗਿਆ?
ਹਾਂ, ਰੋਟੀ ਖਾ ਕੇ ਵੀ ਨਹੀਂ ਗਿਆ, ਪਹਿਲਾਂ ਲੈਕਚਰ ਉਹ ਸੁਣਾ ਕੇ ਗਿਆ ਮੈਨੂੰ ਚੰਗਾ।
ਠੀਕ ਆ। ਨਾ ਉਹ ਫਿਰ ਮੀਟਿੰਗ ਤੇ ਰਹਿੰਦੇ ਨਾ, ਉੱਥੇ ਵੀ ਲੈਕਚਰ ਸੁਣਾਉਂਦੇ ਆ, ਤੁਹਾਨੂੰ ਵੀ ਲੈਕਚਰ ਹੀ ਦੇਣੇ ਆ ਉਹਨਾਂ ਨੇ।
ਬਸ ਫਿਰ ਲੈਕਚਰ ਹੀ ਦੇ ਕੇ ਗਿਆ ਮੈਨੂੰ ਵੀ।
ਨਹੀਂ ਉਹਨੂੰ ਐ ਨਹੀਂ ਹੈਗਾ ਮੇਰੇ ਘਰ ਲਈ ਇੰਨੀ ਸੋਹਣੀ ਆ, ਬਣ ਠਣ ਕੇ ਰਹਿੰਦੀ ਆ ਤੇ ਮੈਂ ਥੋੜਾ ਪਿਆਰ ਨਾਲ ਗੱਲ ਕਰ ਲਾਂ।
ਹਮ, ਪਿਆਰ ਨਾਲ ਕਰੂਗਾ ਗੱਲ।
ਕਦੇ ਰੋਮਾਂਟਿਕ ਨਹੀਂ ਹੁੰਦਾ ਹਨਾ,
ਨਾ।
ਅਨਰੋਮਾਂਟਿਕ ਬੰਦਾ।
ਚੱਲ ਚੰਗਾ,
ਚੱਲ ਚੱਲ ਕੇ ਆਵਾਂਗੇ ਫਿਰ ਆਪਾਂ ਉਹਦੇ ਕੋਲ।
ਚੱਲ ਆ ਵੜੋ ਥੱਲੇ ਚੱਲ,
ਚਲੋ ਠੀਕ ਆ।
ਨਾਲ ਤਾਂ ਰੋਟੀ ਰੋਟੀ ਖਾ ਲੈ ਤੇ ਆਪਾਂ ਜਾ ਆਉਂਦੇ, ਥੋੜਾ ਮੇਰੇ ਨਾਲ ਕੰਮ ਕਰਾ ਦੀ ਨਾਲ।
ਹਾਂ ਕੋਈ ਨਾ ਕਰਾ ਦਾਂ।
ਆ ਜਾ।
ਭਾਬੀ, ਧੁੱਪ ਕਿੰਨੀ ਹੋ ਗਈ।
ਭਾਬੀ ਨੂੰ ਤਾਂ ਪਤਾ ਨਹੀਂ ਧੁੱਪ ਛਾਂ ਦਾ ਪਤਾ ਹੀ ਨਹੀਂ ਲੱਗਦਾ ਕੰਮ 'ਚ।
ਹਾਏ, ਮੇਰੀਆਂ ਤਾਂ ਨਾ ਲੱਤਾਂ ਦੁਖੀ ਜਾਂਦੀਆਂ ਨੇ।
ਬਿਨਾਂ ਕੰਮ ਕਰੇ ਤੋਂ ਹੈ।
ਹੋਰ ਜੇ ਕੰਮ ਕਰ ਲੂੰਗੀ ਫਿਰ ਤਾਂ ਪਤਾ ਨਹੀਂ ਕੀ ਹੋਊਗਾ।
ਆਦੇ ਪਾਣੀ ਦਾ ਟੱਬ ਭਰਿਆ ਪਿਆ, ਮੈਂ ਕਿਹਾ ਚੱਲ ਕੱਪੜੇ ਧੋ ਲਾਂਗੇ ਚਾਰ।
ਧੋ ਲਿਓ, ਮਸ਼ੀਨ 'ਚ ਛੱਡ ਦਿਓ ਕੱਪੜੇ ਬਸ।
ਆ ਜਾ। ਹੁਣ ਆਪਾਂ ਹੁਣੇ ਜਾ ਕੇ ਆਈਏ, ਪਤਾ ਕਰਕੇ ਆਈਏ ਫਿਰ।
ਹਾਂ, ਜੇ ਪਹਿਲਾਂ ਰੋਟੀ ਦੇ ਮੈਨੂੰ।
ਕਿੱਧਰ ਵੀਰੇ ਨੂੰ ਪੁੱਛ ਲਈਏ।
ਵੀਰੇ ਨੂੰ ਕੀ ਪੁੱਛਣਾ, ਬਸ ਪਹਿਲਾਂ ਮੈਨੂੰ ਰੋਟੀ ਪਾ ਕੇ ਦੇ ਦੇ।
ਹਾਂਜੀ ਜਨਾਬ, ਮੀਟਿੰਗ ਹੋ ਗਈ ਮੇਰੀ ਤੇ ਬਸ ਹੁਣ ਤੁਹਾਨੂੰ ਪਤਾ ਹੀ ਹੈ ਸਾਰਾ ਆਪਾਂ ਨੇ ਕੰਪਲੀਟ ਕਰਨਾ ਹੈ। ਠੀਕ ਹੈ, ਓਕੇ, ਠੀਕ ਹੈ। ਉਹ ਹਰਮਨ, ਪਾਣੀ ਦਾ ਗਲਾਸ ਲੈ ਕੇ ਆ।
ਲਿਆਉਣੀ ਆ। ਤੁਸੀਂ ਤਾਂ ਕਹਿੰਦੇ ਸੀ ਮੈਂ ਹੁਣੇ ਆ ਜਾਣਾ। ਹਲੋ, ਆ ਫੋਨ ਮੈਨੂੰ ਫੜਾ ਦਿਓ ਨਾ। ਉਂਝ ਤਾਂ ਮੈਨੂੰ ਕਹਿੰਦੇ ਹੋ ਤੁਸੀਂ ਫੋਨ 'ਚ ਲੱਗੀ ਰਹਿੰਦੀ, ਆਪ ਘਰੋਂ ਜਾਂਦੇ ਹੋ ਤਾਂ ਵੀ ਫੋਨ 'ਚ, ਆਉਂਦੇ ਹੋ ਤਾਂ ਵੀ ਫੋਨ 'ਚ।
ਉਹ ਮੇਰੇ ਤਾਂ ਯਾਰ ਕੰਮ ਦੀਆਂ ਹੁੰਦੀਆਂ ਨੇ, ਤੁਸੀਂ ਤਾਂ ਊਟ ਪਟਾਂਗ ਦੇਖਦੇ ਰਹਿੰਦੇ ਹੋ। ਮੇਰੇ ਤਾਂ ਹੁਣ ਮੀਟਿੰਗਾਂ ਦਾ ਹੁੰਦਾ ਸਾਰਿਆਂ ਮੈਨੂੰ ਆਉਂਦਾ, ਭੇਜਣਾ ਹੁੰਦਾ ਉਹਨਾਂ ਨੇ WhatsApp ਤੇ।
ਹੂੰ, ਅੱਛਾ ਚੱਲ ਛੱਡੋ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਮੈਨੂੰ ਇਹੋ ਜਿਹੀ ਗੱਲ ਨਾ ਦੱਸੋ ਜਿੱਥੇ ਕੋਈ ਮੇਰਾ ਖਰਚਾ ਹੋਵੇ।
ਹਾਂ, ਡਰ ਜਾਓ ਪਹਿਲਾਂ ਹੀ।
ਨਹੀਂ, ਡਰਨ ਵਾਲੀ ਗੱਲ ਨਹੀਂ, ਬਿਲਕੁਲ ਸਹੀ ਬੋਲ ਰਿਹਾ ਮੈਂ।
ਮੇਰੀ ਗੱਲ ਸੁਣੋ, ਰੀਤ ਕਹਿੰਦੀ ਵੀ ਮੈਨੂੰ ਕੋਈ ਕੰਮ ਸਿੱਖਣ ਲਾ ਦਿਓ।
ਇਹ ਤਾਂ ਵਧੀਆ ਗੱਲ ਹੈ ਫਿਰ, ਕੁੜੀ ਆਪਦੇ ਘਰ ਸਿੱਖ ਲੇਗੀ ਕੰਮ, ਸਿੱਖ ਕੇ ਆਪਦੇ ਘਰ ਕਿਤੇ ਨਾ ਕਿਤੇ ਉਹ ਰੁਜ਼ਗਾਰ ਤੇ ਲੱਗ ਜਾਏਗੀ, ਬਹੁਤ ਵਧੀਆ ਗੱਲ ਹੈ।
ਔਰ ਰੁਜ਼ਗਾਰ ਤੇ ਤਾਂ ਕੀ ਲੱਗੂਗੀ, ਚੱਲ ਆਪਦੇ ਜੋਗਾ ਸਿੱਖ ਲੂਗੀ, ਆਪ ਤਾਂ ਨਹੀਂ ਕਿਸੇ ਦੇ ਹੱਥਾਂ ਵੱਲ ਵੇਖਣਾ ਪੈਂਦਾ।
ਹੂੰ ਹਾਂਜੀ,
ਤੇ ਪਾਰਲਰ ਦਾ ਕਹਿੰਦੀ ਨਹੀਂ ਸਿੱਖਣਾ, ਸਿਲਾਈ ਕਢਾਈ ਦਾ ਸਿੱਖਣਾ।
ਤੂੰ ਹੁਣ ਇਹ ਦੇਖੀ ਨਾ ਵੀ ਏਦਾਂ ਨਾ ਕੋਈ ਹੋਵੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਮੇਰੀ ਪਿੰਡ 'ਚ ਬਹੁਤ ਵੱਡੀ ਇੱਜ਼ਤ ਹੈ, ਵੀ ਕੋਈ ਏਦਾਂ ਦਾ ਕੋਈ ਐਕਸ਼ਨ ਆ ਜਾਵੇ ਕਿ ਕੱਲ੍ਹ ਨੂੰ ਆਪਾਂ ਨੂੰ ਕੋਈ ਕੋਈ ਬੋਲੇ ਮੈਨੂੰ ਜਾਂ ਕੋਈ ਤੁਹਾਨੂੰ ਕਹੇ।
ਐਂ ਤਾਂ ਹੁਣ ਠੀਕ ਆ, ਹੁਣ ਪਤਾ ਨਹੀਂ ਆਪਣੇ ਜਵਾਕ ਦਾ ਆਪਾਂ ਨੂੰ।
ਨਹੀਂ, ਜਵਾਕ ਦਾ ਤਾਂ ਪਤਾ ਅੱਜ ਕੱਲ੍ਹ ਸਮਾਂ ਥੋੜ੍ਹਾ ਜਿਹਾ ਹਾਲਾਤ ਮਾੜੇ ਹੈਗੇ ਨੇ।
ਚੱਲ ਕੋਈ ਨਾ, ਕਿਹੜਾ ਦੂਰ ਹੈ, ਆਹ ਅੱਡੇ ਦੇ ਕੋਲ ਹੀ ਤਾਂ ਹੈਗੀ ਹੈ ਬੁਟੀਕ।
ਤੁਸੀਂ ਕੀ ਜਾਣਦੇ ਹੋ ਜਿੱਥੇ ਭੇਜਣਾ ਇਹਨਾਂ ਨੂੰ?
ਮੈਂ ਜਾਣਦੀ ਹਾਂ, ਮੈਂ ਧਨੌਲੇ ਵਾਲਿਆਂ ਦੀ ਨੂੰਹ ਹੈ, ਉਹਨੇ ਬੁਟੀਕ ਕੀਤੀ ਹੋਈ ਹੈ ਉੱਥੇ, ਵਿੱਚ ਹੀ ਕਢਾਈ ਦਾ ਵਿੱਚ ਹੀ ਸਿਲਾਈ ਦਾ, ਉੱਥੇ ਸਿੱਖ ਲੂਗੀ।
ਫਿਰ ਤੁਸੀਂ ਉਹਨਾਂ ਨੂੰ ਪੁੱਛ ਕੇ ਆਇਓ ਉਹਨਾਂ ਦੇ ਨਾਲ ਜਾ ਕੇ ਵੀ ਕਿਵੇਂ ਤੁਸੀਂ ਟਾਈਮ ਟੇਬਲ ਕੀ ਬਣੂਗਾ ਇਹਦਾ।
ਮੇਰੇ ਸਲਾਹ ਅੱਜ ਹੀ ਜਾਂਦੀ ਆ ਇਹਨੂੰ ਲੈ ਕੇ ਨਾਲ।
ਓਕੇ, ਪਰ ਤੂੰ ਆਪਣਾ ਵੀ ਦੇਖੀ ਨਾ ਵੀ ਇਹ ਵ- ਜਿਵੇਂ ਹੁਣ ਇਹਨਾਂ ਨੇ ਕਿਹੜੇ ਟਾਈਮ ਤੇ ਆਉਣਾ, ਕਿਹੜੇ ਜਾਣਾ, ਫਿਰ ਤੁਸੀਂ ਬਾਅਦ ਦੇ ਵਿੱਚ ਮੈਨੂੰ ਨਾ ਕੋਈ ਗੱਲ ਕਿਹੋ। ਇਹ ਤੁਸੀਂ ਨੇ ਥੋੜਾ ਦੇਖਣਾ।
ਉਹ ਤੁਹਾਨੂੰ ਨਹੀਂ ਕਹਿੰਦੀ ਵੀ ਤੁਸੀਂ ਛੱਡ ਕੇ ਆਇਓ ਜਾਂ ਲੈ ਕੇ ਆਇਓ।
ਹਾਂ, ਤੁਸੀਂ ਨੇ ਆਪਣਾ ਦੇਖਣਾ, ਮੇਰੇ ਵੱਲ ਘੱਟ ਧਿਆਨ ਦਿਓ।
ਅੱਛਾ, ਤੁਹਾਡਾ ਰੱਸਾ ਲਾ ਦਈਏ?
ਨਹੀਂ ਨਹੀਂ, ਮੇਰਾ ਹਿੱਸਾ ਨਹੀਂ ਲਾਉਣਾ, ਮੇਰੇ ਬਿਨਾਂ ਕੰਮ ਨਹੀਂ ਚੱਲਣਾ।
ਹਾਂ ਚੱਲ ਬਸ ਠੀਕ ਹੈ। ਹੁਣ ਦੱਸੋ, ਕੋਈ ਚਾਹ ਪਾਣੀ ਪੀਣੀ ਹੈ?
ਚਾਹ ਤਾਂ ਬਣਾ ਹੀ ਲਿਆ ਯਾਰ, ਜਾ ਤੂੰ।
ਚਾਹ ਤਾਂ ਮੈਂ ਬਣਾ ਲੈਣੀ ਆ, ਹੁਣ ਕਹੋਗੇ ਫੇਰ ਕਹਿੰਦੀ ਹੈ। ਆਰਓ ਵਾਲੇ ਨੂੰ ਫੋਨ ਕੀਤਾ ਸੀ?
ਉਹ ਕੋਈ ਗੱਲ ਨਹੀਂ, ਮੈਂ ਫੋਨ ਕਰਦਾ, ਤੂੰ ਯਾਰ ਚਾਹ ਚਾਹ ਬਣਾ ਕੇ।
ਹਾਏ ਮੈਂ ਮਰ ਜਾ, ਹਜੇ ਤੱਕ ਨਹੀਂ ਕੀਤਾ।
ਮੈਂ ਹੁਣੀ ਫੋਨ ਮੈਂ ਮੈਂ ਹੁਣੀ ਫੋਨ ਕਰਦਾ, ਤੁਸੀਂ ਜਾਓ ਚਾਹ ਬਣਾਓ, ਜਲਦੀ ਕਰੋ।
ਪਾਣੀ 'ਚ ਨਾ ਇੰਨੀ ਸਮੈਲ ਆਉਂਦੀ ਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਆਰ ਵਾਲੇ ਨਾਲ ਕਰਦਾ ਗੱਲ ਹੁਣ।
ਧੁੱਪ ਕਿੰਨੀ ਹੋ ਗਈ। ਭਾਬੀ, ਮੈਂ ਚੱਲੀ ਆ।
ਰੀਤ, ਮੇਰੀ ਗੱਲ ਸੁਣ। ਤੂੰ ਸਿਲਾਈ ਸਿੱਖਣ ਤਾਂ ਲੱਗ ਗਈ, ਪਰ ਧਿਆਨ ਰੱਖੀ, ਅੱਜ ਕੱਲ ਸਮਾਜ ਆ ਜਿਹੜਾ ਵਧੀਆ ਨਹੀਂ ਹੈਗਾ।
ਹਾਂਜੀ ਵੀਰੇ। ਕੋਈ ਨਾ ਵੀਰੇ, ਤੁਸੀਂ ਬੇਫਿਕਰ ਰਹੋ।
ਪਰ ਫੇਰ ਵੀ ਧਿਆਨ ਰੱਖਿਓ, ਮੈਨੂੰ ਤੁਹਾਨੂੰ ਪਤਾ ਮੇਰੀ ਪਿੰਡ 'ਚ ਪੂਰੀ ਵਧੀਆ ਇੱਜ਼ਤ ਹੈ।
ਠੀਕ ਹੈ ਵੀਰੇ, ਕੋਈ ਨਾ, ਮੈਂ ਪੂਰਾ ਧਿਆਨ ਰੱਖੂੰਗੀ।
ਹਾਂ।
ਹਾਂਜੀ ਭਾਬੀ।
ਆ ਲੈ ਫੜ, ਛਤਰੀ ਲੈ ਕੇ ਜਾ, ਧੁੱਪ ਪਤਾ ਕਿੰਨੀ ਪੈਂਦੀ ਹੈ।
ਲੈ, ਮੈਂ ਕਾਲੀ ਹੋਣ ਲੱਗੀ ਆ।
ਜਿੱਤ ਕਾਲੀ ਵੀ ਹੋ ਜਾਏਗੀ। ਚੰਗਾ, ਧਿਆਨ ਨਾਲ ਜਾਈ।
ਚੰਗਾ, ਠੀਕ ਆ। ਹੁਣ ਡੌਗੀ ਰੋਟੀ ਪਾ ਦਿਓ, ਠੀਕ ਆ?
ਪਾ ਦੂੰਗੀ।
ਹਾਂ।
ਹੁਣ ਤੁਸੀਂ ਕੀ ਕਰਦੇ ਹੋ?
ਤੁਸੀਂ ਦੱਸੋ ਮੈਨੂੰ।
ਤੁਸੀਂ ਦੱਸੋ ਮੈਨੂੰ। ਸ਼ਹਿਰ ਜਾਣਾ ਮੈਂ।
ਤੇਰਾ ਸੈਰ ਨਹੀਂ ਮੁੱਕਣਾ ਸਾਰਾ ਦਿਨ।
ਕਿਉਂ?
ਕਿਤੇ ਨਾ ਕਿਤੇ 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 ਵਾਗੀ, ਕਿਤੇ ਕਿਤੇ ਵਾਗੀ ਤੂੰ।
ਸੂਟ ਲੈ ਕੇ ਆਉਣੇ ਨੇ।
ਜਿਹੜੇ ਉਹਦੇ ਲੈ ਕੇ ਆਈ ਸੀ?
ਉਹ ਸੀ ਲੈ।
ਉਹ ਸਾਰਾ ਦਿਨ ਬਸ ਤੇਰਾ ਇਹੀ ਰਹਿਣਾ ਹੈ। ਤੂੰ ਤਾਂ ਕਿਤੇ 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 ਕਿਤੇ। ਮੈਨੂੰ ਨਾ ਥੋੜਾ ਜਿਹਾ ਰਿਲੀਫ ਦੇ ਦਿਆ ਕਰੋ।
ਅਰਲੀਪ ਨੂੰ ਮੈਂ ਕਿਹੜਾ ਦੱਸ ਤੁਹਾਨੂੰ ਕੰਮ ਲਾਇਆ ਵੀ ਤੁਸੀਂ ਮੇਰੇ ਨਾਲ ਸਾਰਾ ਦਿਨ ਕੰਮ ਕਰਾਉਂਦੇ ਹੋ।
ਨਹੀਂ, ਕੰਮ ਮੈਂ ਹੁਣ ਕੰਮ ਇੱਕ ਇੱਕ ਹੀ ਕੰਮ ਹੋਊਗਾ ਨਾ, ਜਾਂ ਬਾਹਰਲਾ ਹੋਊਗਾ ਜਾਂ ਅੰਦਰਲਾ ਹੋਊਗਾ।
ਤੁਸੀਂ ਮੇਰੇ ਨਾਲ ਬਾਜ਼ਾਰ ਚਲੋ, ਮੈਂ ਲੈ ਕੇ ਆਉਣੇ ਨੇ ਸੂਟ ਨਾਲੇ ਹੁਣ
ਤੂੰ ਮੈਨੂੰ ਫੇਰ ਫੇਰ ਮੈਨੂੰ ਨਾ ਟਾਰਚ ਨਾ ਕਰਿਆ ਕਰੋ।
ਨਾਲੇ ਰੀਤ ਕੱਪੜੇ ਸਿੱਖਣ ਲੱਗੀ ਏ, ਉਹ ਸਿਉਂ ਦੂਗੀ ਆਪੇ।
ਤੁਸੀਂ ਉਹਨਾਂ ਨੂੰ ਸਾਰਾ ਸਮਝਾਤਾ?
ਸਮਝਾਤਾ ਮੈਂ।
ਕੀ ਸਮਝਾਤਾ ਤੂੰ?
ਜੋ ਕੁਝ ਤੁਸੀਂ ਸਮਝਾਇਆ। ਉਹ ਨਿਆਣੀ ਨਹੀਂ ਹੈਗੀ, ਬਥੇਰੀ ਸਿਆਣੀ ਆ ਉਹ।
ਮੈਨੂੰ ਇੱਕ ਤੇ ਲਾਂਭਾ ਨਾ ਆ ਜੇ ਕਿਤੇ ਕੱਲ ਨੂੰ।
ਉਹ ਪਾਪਾ ਗੁਰੂ ਨਹੀਂ ਲਾਂਬਾ ਆਉਂਦਾ, ਉਹੀ ਨਾ ਇਹੋ ਜਿਹੀਆਂ ਸੋਚੀ ਜਾਇਆ ਕਰੋ।
ਨਹੀਂ, ਸੋਚਣਾ ਨਹੀਂ, ਅੱਜ ਕੱਲ ਤੈਨੂੰ ਪਤਾ ਹੈ।
ਸਾਨੂੰ ਵੀ ਪਤਾ ਸਾਰਾ।
ਤੂੰ ਮੈਨੂੰ ਆਪਣੇ ਆਪ ਨੂੰ ਨਾ ਮੈਨੂੰ ਟਾਰਚ ਨਾ ਕਰਿਆ ਕਰ।
ਕੀ ਟੌਰਚਰ? ਮੈਂ ਤੁਹਾਨੂੰ ਕੁੱਟਦੀ ਆ?
ਨਹੀਂ, ਹੋਰ ਕੁੱਟਣ ਨਾਲੋਂ ਘੱਟ ਆ।
ਤੇ ਕਦੋਂ ਦਾ ਜੋ ਮੈਂ ਉੱਠਦਿਆਂ ਨੂੰ ਬਹਿੰਦਿਆਂ ਨੂੰ, ਬਾਈ ਮੈਂ ਤਾਂ ਬਾਹਲੀ ਦੁਖੀ ਕੀਤਾ, ਕੁੱਟਦੀ ਆ ਤੁਹਾਨੂੰ। ਚੱਲ ਮੇਰੀ ਗੱਲ ਸੁਣੋ, ਮੈਂ ਤਿਆਰ ਹੀ ਆ, ਆਪਾਂ ਸ਼ਹਿਰ ਚੱਲੀਏ।
ਚਲੋ ਕੋਈ ਨਾ, ਮੈਂ ਵੇਖਦਾ ਹਜੇ। ਰਾਮੂ, ਤੂੰ ਸਾਈਕਲ ਕਿੱਧਰ ਚੱਕ ਲਿਆ?
और सरदार जी, कितनी बार बोला ना टोका करो यार, ना टोका करो, खुद तो जाते नहीं है, मुझे जाने नहीं देता।
चलो कोई बात नहीं, आप जाओ।
अरे सुबह सुबह सारा गांव तुम्हारा ना तुम्हारे खेत में टाटी हाँकता है।
ਕਰ ਲੈ, ਛੇੜ ਲੈ ਇਹਨੂੰ, ਸੁਣ ਲੈ ਸ਼ਲੋਕ।
ਮੈਂ ਤਾਂ ਇਹਦੀਆਂ ਨਾ ਗੱਲਾਂ ਤੇ ਹੱਥ।
क्या क्या छेड़ लूं, क्या छेड़ लूं? आप आप भी इतनी परेशान करते हो, ना रोटी बना के देती हो ना लस्सी देता है मुझको।
ओ यार, तेरे को कहाँ मिलेगी मेरी रोटी? तो मेरे को भी टाइम नहीं मिलती।
अरे किसी और से शादी कर लेता, मुझे लाने देना मेरी पुष्पा को, जहां पे सारे परिवार को रोटी भी बना के देगी।
ਬੇ ਜਾ ਤੂੰ ਲਿਆ, ਤੇਰੀ ਪੁਸ਼ਪਾ ਨੂੰ ਲਿਆ ਜਾ ਕੇ।
अरे अरे आप आप शाम को बोलोगे एक का खर्चा नहीं उठाया जाता, सबका कहां से उठाए?
ਬੇ ਤੂੰ ਲਿਆ ਤਾਂ ਸਹੀ, ਮੈਨੂੰ ਵੀ ਸੁੱਖ ਹੋ ਜਾਏਗਾ, ਕੰਮ ਧੰਦੇ ਨੇ ਇੱਥੇ ਘਰੇ।
ਹਾਂ ਹਾਂ, ਤੁਸੀਂ ਇੱਥੇ ਫਿਰ ਦੋ ਜਾਣੀਆਂ ਹੋ ਜਾਓਗੀਆਂ, ਮੈਨੂੰ ਫੋਨ ਫੇਰ ਹੋਰ ਲੈ ਕੇ ਦੇਣਾ ਪਊ।
अरे आप क्यों नन्ना लगाती है, क्यों नन्ना लगाती है? मुश्किल से मानी है ये।
ਬੇ ਉਹਨੂੰ ਉਹਦੀ ਰੰਨ ਨੂੰ ਲੈ ਆਉਂਦੇ ਪੁਸ਼ਪਾ ਨੂੰ।
ਉਹ ਨਹੀਂ ਨਹੀਂ ਨਹੀਂ, ਮੈਂ ਇੱਥੇ ਕੰਮ ਨਹੀਂ ਕਰਨ ਦੇਣਾ ਇਹਨੂੰ।
अरे आपको पता, अरे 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 खुद को खुद को कपड़ा धोना पड़ती है ना, खुद धोते हो ना इनको धोने देते हो, खुद को कपड़ा धोना पड़ती है, खुद को बर्तन मांजना पड़ती है।
ਆਪ ਹੀ ਨਹੀਂ ਕੰਮ ਕਰਦਾ ਇਹ, ਫਿਰ ਰੂਮ ਚੋਂ ਨਹੀਂ ਨਿਕਲਣੇ ਇੱਥੋਂ। ਉਹ ਰਾਮੂ, मैं थोड़ा कपड़े धोऊंगा यार, मैं कपड़े धोऊंगा आपके?
अरे यार थोड़ा बहुत तो लिहाज किया करो ना, सारा दिन काम करते हैगी।
ਤੂੰ ਰਾਮੂ ਇਹ ਕੰਮ ਕਰਦਾ ਕਿ ਤੂੰ ਸਾਡੇ ਨਾਲ ਲੜਾਈ ਕਰਦਾ?
अरे बीबी जी, आप ना आप ना मेरे पे रोब झाड़ते हो, बिना बात के रोब झाड़ते हो, मैंने आपको काफी बार बताया है।
आप जाओ यार, जरा आप जाओ, हमारे में अब कोई झगड़ा ना हो जाए।
ਜਾ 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 ਜਾ।
आप अरे झगड़ते रहो और करना भी क्या है आपको? मीटिंग है, मीटिंग है, मीटिंग है, झगड़ा है, झगड़ा है, झगड़ा है।
चल
बीवी सर पे चढ़ा ली, आप लोगों के सर पे
ਹੁਣ
अभी यार, अभी यार,
चढ़े पड़े और और खाली पीली में रामू को कोसते हो सारा दिन, रामू को कोसते हो, रामू कहाँ जाए?
ये चोला कहाँ से उठाया आपने?
ਹਾਏ ਹਾਏ,
ये चोला रोटी है, रोटी रात वाली लेके गया वो आपकी बीबी ने बना के नहीं दी अभी मुझे।
ਮੈਂ ਤੇਰਾ ਬਹਿ ਜਾ ਬੇੜਾ ਤੇਰਾ ਕੰਜਰਾ ਹੈ। ਤੂੰ ਰਾਤ ਦੀਆਂ ਰੋਟੀਆਂ ਰਾਤ ਦੀਆਂ ਰੋਟੀਆਂ ਖਾਣਾ ਮਰਨੇ ਆ ਹੈ। ਖੜ ਜਾ, ਖੜ ਜਾ ਤੂੰ, ਔਤਰਾ ਨਾ ਹੋਵੇ ਤਾਂ। ਆ ਦੇਖ ਲੈ, ਕਹਿੰਦਾ ਰਾਤ ਦੀਆਂ ਰੋਟੀਆਂ ਲੈ ਕੇ ਜਾਣਾ।
ਆ ਮੈਨੂੰ ਵੀ ਹਾਸੀ ਆਉਂਦੀ ਹੈ ਨਾ, ਤੁਸੀਂ ਕਰੋ, ਤੁਹਾਡਾ ਆਪਣਾ ਸਿਸਟਮ ਹੈ। ਮੈਨੂੰ ਮੈਂ ਤਾਂ ਘਰ 'ਚ ਦਸ ਮਿੰਟ ਆਉਣਾ ਆ, ਤੁਸੀਂ ਨੇ ਦੇਖੋ।
ਆ ਤੁਸੀਂ ਤਾਂ ਉਹਨੂੰ ਸਿਰ ਤੇ ਚੜਾਇਆ,
ਉਹ ਨਹੀਂ, ਮੈਂ ਸਿਰ ਤੇ ਨਹੀਂ ਚੜਾਇਆ, ਤੁਸੀਂ ਨੇ ਸਿਰ ਤੇ ਚੜਾਇਆ।
ਮੈਂ ਚੜਾਇਆ ਸੀ। ਬਰੋਬਰ ਇਹਨੂੰ ਪਰੌਂਠੇ ਦੇ ਦੇਣੇ, ਬਰੋਬਰ ਲੱਸੀਆਂ।
ਉਹ ਤੂੰ ਸਾਰਾ ਦਿਨ ਸਾਰਾ ਦਿਨ ਤੁਹਾਡਾ ਇਕੱਠਾ ਹੀ ਹੈ, ਪਰ ਮੇਰਾ ਡਰਾਮਾ ਕਰ ਲਿਆ, ਬਸ ਕਰੋ।
ਬਜਾਓਗੇ। ਦੇਖ ਲੈ ਕੀ ਰੋਬ ਝਾੜ ਗਿਆ ਤੁਹਾਡੇ ਤੇ, ਵੱਡੇ ਮੰਤਰੀ ਦੇ। ਵੇਖ ਕਿਵੇਂ ਰੋਬ ਝਾੜ ਕੇ ਗਿਆ ਰਾਮੂ।
ਹਾਂ ਹਾਂ, ਜਿਵੇਂ ਤੁਸੀਂ ਤੂੰ ਤਾਂ ਝਾੜਦੀ ਹੋ, ਉਵੇਂ ਕਰੀ ਉਹ ਝਾੜਦੇ ਆ। ਤੂੰ ਤਾਂ ਆਪ ਇਸ ਤਰ੍ਹਾਂ ਹੀ ਮੈਂ ਲੋਕਾਂ 'ਚ ਦੇਖ ਰਹੀ ਆ ਵੀ ਹਾਂ ਠੀਕ ਹੈ।
ਤੁਹਾਡੀ ਮੀਟਿੰਗ ਹੈਗੀ ਸਰਦਾਰ ਜੀ ਅੱਜ,
ਨਹੀਂ, ਮੇਰੀ ਮੀਟਿੰਗ ਹੈਗੀ ਆ, ਮੈਂ ਦੇਖਦਾ, ਮੈਂ ਕਾਲ ਕਰਦਾ, ਤੁਸੀਂ ਆਪਣਾ ਕੰਮ ਕਰੋ, ਜਾਓ।
ਜਾਓ ਤੁਸੀਂ ਵੀ ਜਾਓ।
ਓਹੋ, ਗਰਮੀ ਕਿੰਨੀ ਹੋਈ ਪਈ ਆ।
ਹੈਲੋ, ਸਾਨੂੰ ਵੀ ਛਤਰੀ ਥੱਲੇ ਲੈ ਲਓ।
ਜੇ ਇੰਨਾ ਹੀ ਸ਼ੌਕ ਹੈ ਨਾ ਛਤਰੀ ਥੱਲੇ ਆਉਣ ਦਾ, ਤਾਂ ਆਪਣੀ ਲੈ ਕੇ ਆਇਆ ਕਰ, ਲਾ ਲਾ ਦੋ ਢਾਈ ਸੌ ਰੁਪਈਆ।
ਲੈਣੀ ਵੀ ਆਹੀ ਛਤਰੀ ਹੈ।
ਹੈਲੋ, ਮੇਰੇ ਤੋਂ ਨਾ ਥੋੜਾ ਦੂਰ ਹੋ ਕੇ ਖੜ, ਤੈਨੂੰ ਪਤਾ ਹੀ ਆ ਮੇਰਾ ਵੀਰਾ ਕੌਣ ਆ।
ਹਾਂ, ਉਹ ਕੋਈ ਵੀ ਹੋਵੇ, ਸਾਨੇ ਕੀ ਲੈਣਾ ਹੈ? ਪਛਾਣਿਆ ਨਹੀਂ ਲੱਗਦਾ ਤੈਨੇ ਮੈਨੂੰ।
ਮੈਂ ਤੈਨੂੰ ਪਛਾਣ ਕੇ ਲੈਣਾ ਵੀ ਕੀ ਆ ਤੈਨੂੰ?
ਆਹੋ,
ਮੂੰਹ ਦੇਖਿਆ ਤੂੰ ਆਪਣਾ?
ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਮੰਨ ਜਾਏਗੀ।
ਹਾਂ, ਭੁਲੇਖਾ ਹੀ ਆ ਤੇਰਾ, ਚੱਲ ਖਿਸਕ ਲਾ।
ਚੱਲ ਕੋਈ ਗੱਲ ਨਹੀਂ, ਮਨਾ ਕੇ ਰਹੂੰਗਾ।
ਜਾ ਜਾ, ਤੂੰ ਮਨਾ ਕੇ ਰਹੇਗਾ, ਵੱਡਾ ਆ ਮੈਨੂੰ ਮਨਾਉਣ ਵਾਲਾ। ਤਾਂ ਹੀ ਮੇਰਾ ਵੀਰਾ ਕਹਿੰਦਾ ਸੀ ਵੀ ਅੱਜ ਕੱਲ ਨਾ ਲੋਫਰ ਬਹੁਤ ਹੋ ਗਏ, ਬਚ ਕੇ ਰਹੀਂ। ਜਿੱਦਣੇ ਹੁਣ ਮਿਲ ਗਿਆ ਨਾ ਇਹਨੂੰ ਚੰਬੂ ਫੜ ਕੇ ਸਮਾਰ ਕੇ ਹੀ, ਬਦਤਮੀਜ਼ ਜਿਹਾ।
ओ तेरी बहन की, ये रीत किसके साथ है? ये किसके साथ टांके लगा रही है? घर पे तो बोलती है सिलाई सीखने जाऊंगा, सिलाई सीखने जाऊंगा, यहाँ पे कुछ और ही चल रहा है। कोई नहीं बेटे, कोई बेटा, कोई नहीं बेटे, कोई नहीं बेटे, बताता हूँ घर पे सरदार जी को, करता हूँ इलाज इसका भी। अपना क्या जाता है, झगड़ा करवा देंगे। <laughs>
ਲੋੜਾ ਹੀ ਆਇਆ ਪਿਆ ਅੱਜ ਕੱਲ ਤਾਂ ਲੋਕਾਂ ਦਾ, ਗੁੱਸਾ ਚੜਾ ਦਿੰਦੇ ਆ ਇਹੋ ਜਿਹੇ ਬਦਤਮੀਜ਼ ਜਿਹੇ, ਘਰੋਂ ਨਿਕਲਣਾ ਵੀ ਦੁੱਭਰ ਕਰ ਦਿੰਦੇ ਆ। ਕਿੰਨੀ ਗਰਮੀ ਹੋਈ ਪਈ ਆ।
ਲੈ
ਓਹੋ,
ਆ ਗਈ, ਲੈ ਫੜ ਪਾਣੀ, ਪਾਣੀ ਪੀ ਲੈ ਠੰਡਾ ਠੰਡਾ। ਕਿਵੇਂ ਮੂੰਹ ਜਿਹਾ ਉਤਰਿਆ ਤੇਰਾ ਹੈ?
ਕੁਛ ਨੀ ਭਾਬੀ, ਬਸ ਠੀਕ ਆ।
ਕੀ ਹੋ ਗਿਆ? ਕੋਈ ਗੱਲ ਹੋ ਗਈ ਕਿ ਜੀਣ ਲੱਗਿਆ ਉੱਥੇ?
ਨਹੀਂ ਨਹੀਂ ਜੀ, ਤਾਂ ਲੱਗ ਗਿਆ ਸੀਗਾ।
ਫਿਰ ਦੱਸ ਗੱਲ ਕੀ ਹੈ,
ਮੈਨੂੰ ਐ ਆ ਵੀ ਮੈਂ ਕੀ ਦੱਸਾਂ ਤੁਹਾਨੂੰ, ਊਈਂ ਮੈਨੂੰ ਵੀਰੇ ਨੂੰ ਪਤਾ ਲੱਗ ਗਿਆ, ਮੈਨੂੰ ਹਟਾ ਨਾ ਲਵੋ ਤੁਸੀਂ।
ਕੀ ਹੋ ਗਿਆ, ਦੱਸ ਤਾਂ ਸਹੀ।
ਪਤਾ ਨਹੀਂ ਇੱਕ ਕੌਣ ਸੀਗਾ ਲੋਫਰ ਜਿਹਾ, ਮੈਨੂੰ ਗਲੀ 'ਚ ਰੋਕ ਕੇ ਖੜ ਗਿਆ।
ਹਾਂ,
ਕਹਿੰਦਾ ਸਾਨੂੰ ਵੀ ਜੀ ਛੱਤਰੀ ਥੱਲੇ ਲੈ ਲਓ। ਮੈਂ ਕਿਹਾ ਮਾਰੀ ਚਪੇੜ ਉਲਟਾ ਕੇ ਛੱਡ ਦੂੰਗੀ। ਮੈਂ ਤੈਨੂੰ ਮੇਰੇ ਭਾਈ ਦਾ ਨਹੀਂ ਪਤਾ? ਕਹਿੰਦਾ, ਮੈਂ ਕਿਹਾ ਤੂੰ ਮੇਰੇ ਭਾਈ ਨੂੰ ਜਾਣਦਾ ਨਹੀਂ? ਕਹਿੰਦਾ ਲੈ ਉਹਨੂੰ ਜਾਣਨ ਨੂੰ ਕੀ ਹੈਗਾ। ਕਹਿੰਦਾ ਕੋਈ ਨਾ ਕੋਈ ਨਾ, ਕਹਿੰਦਾ ਕਦੇ ਤਾਂ ਮਨਾ ਕੇ ਛੱਡੂ ਲੈ।
ਛੇ ਫੁੱਟ ਦਾ ਕੱਦ ਹੈ ਤੇਰਾ, ਮਾਰਿਆ ਘਸਾਟ ਦਾ ਥਾਪੜਾ ਦਾ ਘਰ ਪੁੱਠਾ ਕਰਕੇ ਸੁੱਟ ਦੂੰਗੀ ਸੱਪ ਵਾਂਗੂ।
ਨਹੀਂ, ਮੈਂ ਕਹਿਤਾ, ਮੈਂ ਕਹਿਤਾ ਸੀ, ਕਹਿਤਾ ਸੀ ਮੈਂ ਜਿੱਦਣੇ ਹੁਣ ਟੱਕਰ ਗਿਆ ਉਦਣੇ ਦੇਖੀ ਤੂੰ ਫਿਰ ਕੀ ਬਣਦਾ ਤੇਰੇ ਨਾਲ।
ਚੱਲ ਕੋਈ ਨਾ, ਮੈਂ ਚੱਲੂ ਤੇਰੇ ਨਾਲ ਹੁਣ ਕੱਲ ਨੂੰ।
ਹੋਰ ਕੀ ਆ ਵੀ ਐ ਤਾਂ ਵੀਰਾ ਸਹੀ ਕਹਿੰਦਾ ਭਾਬੀ, ਉਹ ਵੀ ਸਹੀ ਡਰਦਾ, ਉਹ ਬਾਹਰ ਫਿਰਦਾ, ਉਹਨੂੰ ਦੁਨੀਆਦਾਰੀ ਦਾ ਪਤਾ।
ਮੈਨੂੰ ਵੀ ਕਹਿੰਦਾ ਸੀ, ਪਰ ਮੈਂ ਤਾਂ ਐ ਸੋਚਦੀ ਨੇ ਵੀ ਆਪਣੀ ਕੁੜੀ ਪਰਵਾਹ ਨਹੀਂ ਮੰਨਦੀ ਇਹਨਾਂ ਗੱਲਾਂ ਦੀ, ਠੀਕ ਹੈ?
ਭਾਬੀ ਮੈਂ ਕਾਹਨੂੰ ਉਹ ਕਰਦੀ ਆ,
ਇਹ ਤਾਂ ਦੁਨੀਆਦਾਰੀ ਹੈ, ਜੇ ਆਪਾਂ ਦੁਨੀਆ ਵੱਲੋਂ ਵੇਖ ਕੇ ਕੋਈ ਕੰਮ ਕਰਨ ਲੱਗਾ ਨਾ, ਕਰ ਨਹੀਂ ਸਕਦੇ ਵੀਰੇ।
ਸਹੀ ਨੂੰ ਵੀ ਇੱਥੇ ਗਲਤ ਬਣਾ ਦਿੰਦੇ ਆ ਲੋਕ।
ਐਡੀ ਨਹੀਂ ਟੈਨਸ਼ਨ ਲਈਦੀ ਹੁੰਦੀ। ਹੂੰ,
ਪਰ ਮੈਂ ਨਹੀਂ ਉਹਨੂੰ, ਮੈਂ ਤਾਂ ਝਾੜਤਾ ਪੂਰਾ ਐਨ ਹਾਰ ਪਾ ਕੇ ਭੇਜਿਆ। ਜਿੱਦਣੇ ਹੁਣ ਮਿਲ ਗਿਆ ਉਦਣੇ ਚੰਬੂ ਸਮਾਰ ਕੇ।
ਬਸ ਸਮਾਰ ਕੇ ਫੈਂਟਾ ਚਾੜੀ।
ਤੂੰ ਹਜੇ ਵੀਰੇ ਨੂੰ ਨਾ ਦੱਸੀ ਗੱਲ।
ਮੈਂ ਤਾਂ ਆਪ ਤੈਨੂੰ ਕਹਿੰਦੀ ਸਗੋਂ ਉਹਦੇ ਕੋਲੇ ਨਾ ਮੂੰਹ ਜਿਹਾ ਬਣਾ ਲਈ ਕਿਤੇ, ਕੁਛ ਨਹੀਂ ਹੁੰਦਾ ਹੈ, ਮਾੜੀਆਂ ਮੋਟੀਆਂ ਗੱਲਾਂ ਤੋਂ ਨਹੀਂ ਟੈਨਸ਼ਨ ਲਈਦੀ ਹੁੰਦੀ।
ਨਹੀਂ ਨਹੀਂ, ਮੈਂ ਵੀਰੇ ਕੋਲ ਨਹੀਂ ਬਣਾਉਂਦੀ। ਇਹੋ ਜਿਹੇ ਲੋਫਰ ਤਾਂ ਹਰ ਇੱਕ ਗਲੀ ਮੋੜ ਤੇ ਮੁਲ- ਮਿਲਦੇ ਆਗੇ। ਕੋਈ ਨਾ ਭਾਬੀ, ਤੂੰ ਮੈਨੂੰ ਚਾਹ ਬਣਾ ਦੇ ਮਾੜੀ ਜੀ, ਮੇਰਾ ਸਿਰ ਦੁਖਦਾ।
ਨਾਲੇ ਮੁੰਡਿਆਂ ਵਰਗੀ ਹੈਗੀ ਆ ਤੂੰ, ਬਾਤ ਜੀ ਵਾਹ।
ਕੋਈ ਨਾ, ਤੂੰ ਪਰਵਾਹ ਨਾ ਕਰਿਆ ਕਰ।
ਆ ਤੇਰੇ ਨਾਲ ਹੈ ਤੇਰੀ ਭਾਬੀ, ਤੈਨੂੰ ਪਤਾ ਨਹੀਂ?
ਪਤਾ ਮੈਨੂੰ, ਮੈਂ ਤਾਂ ਤੇਰੇ ਸਿਰ ਤੇ ਨਹੀਂ ਦੱਬਦੀ ਮੈਂ। ਜਾ ਤੂੰ ਮੈਨੂੰ ਚਾਹ ਬਣਾ ਵਧੀਆ ਜੀ ਸਮਾਰ ਕੇ ਘੁੱਟ ਕ।
ਦੇਖੀ ਤੂੰ ਮੈਨੂੰ ਲੈ ਕੇ ਚੱਲੀ ਨਾਲ, ਕੌਣ ਆ ਫਿਰ?
ਐਵੇਂ ਫਿਰ ਤੇਰੇ ਤੇ ਟਰਾਈਆਂ ਮਾਰੂ।
ਮੇਰੇ ਤਾਂ ਟਰਾਈਆਂ ਦਾ ਮਰ ਗਏ ਮਾਰਨ ਵਾਲੇ, ਮੈਂ ਤਾਂ ਫੈਂਟਾਂ ਕੋ ਰਿੜ ਕੇ ਮਾਰਿਆ ਮੈਂ, ਫਿਰ ਆ ਉੱਥੇ ਜਾਊ ਰਿੜਦਾ ਅਗਲਾ।
ਤਾਂ ਕਹੂਗਾ ਮੈਨੂੰ, ਕਹੂਗਾ ਤੂੰ ਰਹਿਣ ਦੇ, ਤੇਰੀ ਭਾਬੀ ਨੂੰ ਹੀ ਆਉਣ ਦੇ। ਚੱਲ ਸ਼ੁਕਰ ਆ, ਮੇਰੀ ਭਾਬੀ ਤਾਂ ਵਿਚਾਰੀ ਚੰਗੀ ਆ, ਮੇਰੀ ਸਹੇਲੀਆਂ ਵਾਂਗੂ ਸਪੋਰਟ ਕਰਦੀ ਆ, ਮੇਰਾ ਖਿਆਲ ਰੱਖਦੀ ਆ। ਨਹੀਂ ਲੋਕਾਂ ਦੀਆਂ ਕੁੜੀਆਂ ਦੀਆਂ ਭਾਬੀਆਂ ਤਾਂ ਊਈਂ ਇੰਨੀਆਂ ਖਰਾਬ ਹੁੰਦੀਆਂ ਨੇ, ਦੇਖ ਕੇ ਜਰਦੀਆਂ ਹੀ ਨਹੀਂ ਹੈਗੀਆਂ।
ਤੇਰੀ ਗੱਲ ਤੋਂ ਡਰੇ ਮੁਟਿਆਰੇ ਨੀ ਲੁਧਿਆਣਾ ਮਿੱਤਰਾਂ ਦਾ, ਮੰਤਰੀ ਬਣਾ ਦਾਂਗੇ ਛਾਰੇ ਨੀ ਲੁਧਿਆਣਾ ਮਿੱਤਰਾਂ ਦਾ। ਓ ਯਾਰ हाँ जुड़ गया जुड़ गया। पुष्पा को देने हैं नजारे ਨੀ ਲੁਧਿਆਣਾ ਮਿੱਤਰਾਂ ਦਾ। ओ तेरी, एक तो सरदार लोग ना साला साइकिल का भी काम नहीं करवा के देता। ये बेंचो इसका हवा कैसे निकलता है? टाइट क्यों चलता है ये टाइट? ये अकेला यही काम का है, ये सारा दिन टन टन बोलती रहती है, बिल्कुल मेरी सरदारनी की तरह।
ये कैसी लेटी पड़ी है। और दीदी, और दीदी, एक तो यार ये नहीं भौंकने से हटता साले, यहीं रहता हूं मैं तो पिछले दो साल से, इसको टिका दिया करो ना।
ਨਾ ਤੈਂ ਮੇਰੇ ਤੋਂ ਬੜੇਵੇਂ ਲੈਣੇ ਆ, ਮੈਂ ਪਈ ਤੇ ਤੋਂ ਜਰੀ ਨਹੀਂ ਗਈ।
अरे रास्ता में पर यो साइकिल चढ़ा देगा ऊपर, बाद में बोलोगे चोट मार दिया, चोट मार दिया।
ਬੇ ਇੱਧਰ ਖੜਾ ਲੈ ਇਹਨੂੰ, ਕਿਧਰੇ ਨਹੀਂ ਮਰੂਤੀ ਕਾਰ ਹੈਗੀ ਤੇਰੀ।
यार रामू के पीछे लगे रहते हो। या यहाँ पे खड़ेगा हम या ऐसे बैठेगा फिर।
ਮੇਰੇ ਸਿਰ ਤੇ ਬਹਿ ਜਾ, ਆ ਜਾ।
सिर पे बैठे, सर पे तो आप बैठे हो सारे सरदार लोग के।
ਕੀ ਭੌਂਕੀ ਜਾਨਾ?
आज गली के गली में किसके साथ खड़े थे?
ਬੇ ਮੈਂ ਕਿਹਦੇ ਨਾਲ ਖੜੀ ਸੀ?
जी रहने दो, रहने दो, सिलाई करते करते कुछ और ही करते घूम रहे हो। सरदार की आंखों में जोड़ दिया खट्टा।
ਬੇ ਚੁੱਪ ਕਰਕੇ ਬਹਿ ਜਾ, ਉਹੀ ਨਾ ਮੈਂ ਤਾਂ ਖੌਂਸੜੇ ਕਰ।
अभी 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 बताऊं,
ਭਾਬੀ ਕਿਹਨੂੰ ਦੱਸੇਗਾ ਵੇ?
अब वो गली में लड़के के साथ बाहर पकड़े खड़ा थे वो।
ਆ ਦੇਖ ਲੈ ਭਾਬੀ, ਦੇਖ ਲੈ,
ਵੇ ਕੀ ਬੋਲੀ ਜਾਂਦਾ, ਕੀ ਭੌਂਕੀ ਜਾਂਦਾ?
अरे मैं भौंक नहीं रहा, ये कर रही है। मैं तो सिर्फ बोल, अरे मेरे मारने लग जाते हो यार, मैं तो सिर्फ बोलता हूँ, ये करती है।
ਆ ਦੇਖ ਲੈ ਭਾਬੀ,
इनको पूछो ना गली में किसके साथ खड़े थे।
ਮਰ ਜਾਣੇ, ਚੁੱਪ ਕਰ ਜਾ, ਕਿਉਂ ਭੌਂਕੀ ਜਾਣਾ? ਮੂੰਹ ਤੇ ਮਾਰਨੀ।
अरे ऐसे कैसे मारोगे मुंह पे जा रहे, एक तो गलत काम करते हो, कल को मेरी पुष्पा आ जाएगी, उसको भी यही कुछ कहेगी ये।
ਆ ਦੇਖ ਲੈ ਭਾਬੀ। ਪਹਿਲਾਂ ਇਹਨੂੰ ਹੀ ਤੂੜੀ ਵਾਲਾ ਸੈੱਟ ਬਿਹਾਰੀ ਜੇ ਨੂੰ ਇਹੀ ਸਿਰ ਤੇ ਚੜਿਆ ਬੈਠਾ ਸਰਦਾਰ ਬਣ ਗਿਆ।
ऐसे कैसे पकड़ लो, ऐसे कैसे पकड़ लो, गलत काम खुद करते हो। अरे मेरे हाथ नहीं लगाना, पूरा पंजाब हमारा है, लुधियाना में मेरा चाचा फूफा सबके लड़के हैं, एक कॉल पे आ जाएंगे।
ਅੱਛਾ ਫੇਰ ਆ ਦੇਖ ਲੈ, ਇਹਨਾਂ ਨੇ ਸੱਚ ਕਹਿੰਦਾ ਇਹ ਲੁਧਿਆਣਾ ਤੇ ਇਹਨਾਂ ਨੇ ਘੇਰ ਲਿਆ ਸਾਰਾ।
अरे मंत्री मुख्यमंत्री हमारा बनेगा, फिर लगाना हाथ।
ਹਾਏ ਹਾਏ
ਮੇਰੀ ਗੱਲ ਸੁਣ ਲੈ, ਤੇ ਤੇ ਜਾੜਾਂ ਕੱਢ ਦੇਵੇਂ ਤੇਰੀਆਂ ਬੱਤੀ ਦੀਆਂ ਬੱਤੀ ਮਾਰ ਕੇ ਘਸੁੰਨ ਮੂੰਹ ਤੇ।
अरे मैं समझ गया, अब समझ गया, मैं सारा बात समझ गया। अरे ये भाभी करवाती है तभी तू ऐसे काम करती है, तभी ऐसे काम करती है।
ਵੇ ਮਰ ਜਾਣੇ, ਚੁੱਪ ਕਰ ਜਾ, ਉਰਾ ਮਰ
मैं क्यों चुप करूं, इसको रोको, इसको रोको।
ਮਰ ਜਾਣਾ, ਉਰਾ ਮਰ ਜਾ, ਹੌਲੀ ਬੋਲ।
ਬੇਲ ਮੇਰੀ ਗੱਲ ਤਾਂ ਸੁਣ ਲੈ ਰਾਮੂ,
मैं बताता हूँ सरदार को, अभी कॉल लगाता हूँ।
ਤੂੰ ਮੇਰੀ ਗੱਲ ਸੁਣ, ਸਰਦਾਰ ਨੂੰ ਨਹੀਂ ਬਤਾਣਾ ਉਹ ਕੰਜਰ ਇਹਨੇ।
ਉਰੇ ਆ ਤੂੰ ਪਹਿਲਾਂ, ਉਰੇ ਆ।
ਇਹਨੇ
अभी मार रहे हो, मैं सीधी बात, गला काट के बाहर आ जाऊंगा रात को बिहार में।
ਹਾਂ ਕੀ ਦੱਸਾਂਗਾ ਸਰਦਾਰ ਨੂੰ?
ਓਏ,
ਅੱਛਾ
हाँ
ਤੇਰਾ ਨਾ ਗਲਾ ਕਿਤੇ ਕੱਟਣਾ ਪੈ ਜੇ ਸਾਨੂੰ।
ਕੋਈ ਨਾ।
मेरी बात सुन ले, वो लड़का इसको परेशान करता था।
ਹਾਂ
परेशान करना, साले के जूते लगाती, पास में खड़े होने की क्या जरूरत थी?
ਮੈਂ ਤਾਂ ਉਹਨੂੰ ਕਹਿ ਕੇ ਆਈ ਆ, ਮੈਂ ਕਿਹਾ ਮਾਰੂੰਗੀ ਚਪੇੜ।
अरे अरे सारी लड़की लोग ऐसा ही बोलता है, पाँव पे ऐ- ऐ- ऐसे पाँव रखते मुकर जाती हो तुम लोग, सारा पता है हमें।
ਆ ਦੇਖ ਲੈ,
सरदार को मत बता देना।
सरकार को, सरदार को बताऊंगा क्या नहीं बताऊंगा मैं।
ਇਹਨੂੰ ਨੌਕਰੀ ਤੋਂ ਕਢਾ ਦੇ ਬਸ ਇਹਨੂੰ, ਮੈਂ ਕਢਾਉਣੀ ਅੱਜ ਤੈਨੂੰ।
अरे अरे नौकरी को बहुत सैलरी देता है, बहुत तनख्वाह देता है, अस्सी हजार रुपए देता है तुम लोगों साल का, वो भी रो रो के।
मेरी बात सुन, ठीक है?
ਆ ਤੇਰਾ ਮੂੰਹ ਅੱਸੀ ਹਜ਼ਾਰ ਵਾਲਾ ਵੀ ਨਹੀਂ ਹੈਗਾ।
अरे काम है ना, काम देखो, मुंह से शादी करनी है तुमने।
ਦੇਖ ਲੈ ਭਾਬੀ।
ਕਿੰਨਾ ਬੋਲਦਾਗਾ।
ਹਾਏ ਮੈਂ ਮਰ ਜਾ ਵੇ ਤੇਰਾ ਭੇੜਾ
ਫੜ ਲੈ ਇਹਨੂੰ,
अब मुझे ऐसी वो कैसे बोल, अरे मैं, मैं बाहर ही जाता हूँ, मैं जब जाता हूँ इस घर से बहन साला भाभी भी रला हुआ है, सारे सारा सारा टब्बर ही ऐसा है साला।
ਬੇ। ਵੇ ਮੇਰੀ ਗੱਲ ਸੁਣ, ਹਾਏ ਏਡੀ ਵੱਡੀ ਗੱਲ ਕਹਿ ਗਿਆ।
ਇਹ ਤਾਂ ਇਹ ਤਾਂ ਦੱਸੂਗਾ ਵੀਰੇ ਨੂੰ।
ਐ ਕਰ, ਤੇਰੇ ਵੀਰੇ ਦੇ ਪਹਿਲੀ ਕੰਨ ਭਰ ਕੇ ਨਾ ਇਹਦੇ ਤਾਂ ਭੋਈਏ ਡਾਂਗਾਂ ਪਹਿਲਾਂ।
ਇਹਨੂੰ ਕਢਾਉਨੇ ਆ ਕੰਮ ਤੋਂ।
ਸੱਚੀ ਗੱਲ ਕਹਿੰਦੇ ਨਾ, ਸਾਰਾ ਏਰੀਆ ਰੋਕ ਲਿਆ ਕੰਜਰਾਂ ਬਿਹਾਰੀਆਂ ਨੇ।
ਨਹੀਂ, ਇਹਨੂੰ ਕੰਮ ਤੋਂ ਕਢਾਉਣੀ ਆ, ਵੀਰੇ ਨੂੰ ਆ ਜਾਣ, ਮੈਂ ਪਹਿਲਾਂ ਹੀ ਲਾ ਦੇਣੇ। ਵੀਰੇ ਇਹ ਛੇੜਦਾ ਸੀ ਮੈਨੂੰ।
ਮੇਰੇ ਮੇਰੇ ਵੱਸ ਦੀ ਗੱਲ ਹੋਵੇ ਨਾ ਤੇ ਇਹਨਾਂ ਨੂੰ ਪੰਜਾਬ 'ਚ ਕਢਾ ਦਿਆਂ ਸਾਰਿਆਂ ਨੂੰ ਕੰਜਰਾਂ ਨੂੰ।
ਹਾਂ ਨਾ ਆ ਜਾ, ਵੀਰੇ ਨੂੰ ਲੁੱਤੀਆਂ ਲਾਵਾਂਗੇ ਹੁਣ। ਵੀਰੇ ਦੇ ਆਉਣ, ਇਹਦੇ ਆਉਣ ਤੋਂ ਪਹਿਲਾਂ ਹੀ ਵੀਰੇ ਦੇ ਕੰਨ ਭਰ ਦੇਣੇ ਆ ਵੀ ਵੀਰੇ ਇਹ ਛੇੜਦਾ ਸੀ ਮੈਨੂੰ, ਗਲਤ ਨਿਗਾਹ ਨਾਲ ਦੇਖਦਾ ਸੀ।
ਦੇਖੀ ਕਿੱਡਾ ਹੈ ਨਾ, ਕਿੱਡਾ।
ਕਹਿੰਦਾ ਸ਼ਾਦੀ ਕਰਨੀ ਹੈ। ਲੈ ਇਹਨੇ ਕਾਲੇ ਮੂੰਹ ਵਾਲੇ ਨੇ ਕਿੱਥੋਂ ਦੇਖ ਲਿਆ ਮੈਨੂੰ?
ਇਹ ਕਿੱਥੇ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ ਭਾਬੀ, ਮੈਂ ਤਾਂ ਦੇਖਿਆ ਹੀ ਨਹੀਂ।
ਤੂੰ ਹੁਣ ਮੁੱਕਰ ਜੀ, ਕਦੀ ਤਾਂ ਜਾਣ ਕੇ ਕਰਦਾ ਹਰਾਮੀ।
ਮੈਂ ਕਹਿ ਦੂੰਗੀ ਭਾਬੀ ਵੀਰੇ ਇਹ ਮੈਨੂੰ ਆਪ ਗਲਤ ਨਿਗਾਹ ਨਾਲ ਦੇਖਦਾ।
ਮੈਨੂੰ ਤਾਂ ਨਾ ਗੁੱਸਾ ਉੱਠ ਹੀ ਜਾਂਦਾ। ਇਹ ਤਾਂ ਭੰਨੂਗੀ ਤਾਂ ਇਹਨੂੰ ਸਹੀ ਇੱਕ ਵਾਰੀ, ਇਹ ਤਾਂ ਲਾਊਂ ਜ਼ਰੂਰ ਮੈਂ।
ਕਿਤੇ ਭਾਬੀ ਬਣਾ ਜਾਵੇ ਇੱਥੇ ਸਾਰਾ ਭਾਂਡਾ ਫੁੱਟ ਜੂ। ਹੈਲੋ,
ਹੈਲੋ,
ਹਾਂਜੀ
ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ?
ਅੱਜ ਕਿੱਦਾਂ ਯਾਦ ਕਰ ਲਿਆ ਇੰਨੀ ਛੇਤੀ?
ਬਸ ਕੁਛ ਨਹੀਂ, ਯਾਦ ਤਾਂ ਮੈਂ ਰੋਜ਼ ਹੀ ਕਰਦੀ ਆ।
ਨਹੀਂ, ਅੱਜ ਆ ਇਸ ਟਾਈਮ ਤਾਂ ਮੈਂ ਨਾਲੇ ਘਰੇ ਹੁੰਨੇ ਆਪਾਂ।
ਹੈਗੀ ਤਾਂ ਹੁਣ ਵੀ ਘਰੇ ਹੀ ਆ, ਮੈਂ ਤਾਂ ਇੱਧਰ ਆਈ ਆ ਜਿੱਧਰ ਟੋਕੇ ਵਾਲੀ ਮਸ਼ੀਨ ਲਾਈ ਹੋਈ ਹੈਗੀ।
ਅੱਛਾ,
ਪਰ ਤੁਹਾਨੂੰ ਇੱਕ ਗੱਲ ਦੱਸਣੀ ਸੀਗੀ।
ਹਾਂ ਦੱਸ।
ਮੈਂ ਨਾ ਜਦੋਂ ਸਿਲਾਈ ਸੈਂਟਰ ਤੋਂ ਆ ਰਹੀ ਸੀ, ਪਤਾ ਨਹੀਂ ਕਿਹੜਾ ਸੀਗਾ ਲੋਫਰ ਜਿਹਾ, ਮੇਰਾ ਰਾਹ ਰੋਕ ਕੇ ਖੜ ਗਿਆ।
ਹੂੰ, ਅੱਛਾ,
ਉਹ ਮੈਨੂੰ ਭਾਬੀ ਨੇ ਛੱਤਰੀ ਦੇਤੀ, ਕਹਿੰਦੀ ਤੂੰ ਨਾ ਛੱਤਰੀ ਲੈ ਜਾਇਆ ਕਰ, ਧੁੱਪ ਬਹੁਤ ਹੁੰਦੀ ਆ।
ਹੂੰ,
ਮੇਰੀ ਛੱਤਰੀ ਫੜ ਕੇ ਖੜ ਗਿਆ, ਕਹਿੰਦਾ ਸਾਨੂੰ ਵੀ ਜੀ ਛੱਤਰੀ ਥੱਲੇ ਲੈ ਲਓ। ਫਿਰ ਮੈਂ ਤਾਂ ਬੋਲੀ ਬਹੁਤ ਜ਼ਿਆਦਾ, ਮੇਰਾ ਤਾਂ ਦਿਲ ਕਰਦਾ ਸੀ ਥੱਪੜ ਮਾਰਾਂ ਬਦਤਮੀਜ਼ ਜਿਹੇ ਦੇ।
ਅੱਛਾ, ਤੇ ਫੇਰ ਤੈਨੂੰ ਰੋਕਿਆ ਕਿਹਨੇ ਸੀ ਉੱਥੇ?
ਫਿਰ
ਮਾਰਨਾ ਸੀਗਾ।
ਮੈਂ ਤਾਂ ਮਾਰਨੀ ਲੱਗੀ ਸੀ, ਫਿਰ ਮੈਂ ਕਿਹਾ ਮੈਂ ਆਲੇ ਦੁਆਲੇ ਜੇ ਕਿਸੇ ਨੇ ਦੇਖ ਲਿਆ ਤਾਂ ਆਪਦੀ ਉਹ ਬਦਨਾਮੀ ਹੋਊਗੀ ਤੁਹਾਨੂੰ ਪਤਾ। ਪਰ ਮੈਨੂੰ ਕਹਿ ਕੇ ਆ ਗਈ, ਮੈਂ ਕਿਹਾ ਜੇ ਅੱਜ ਤੋਂ ਬਾਅਦ ਮੇਰੇ ਰਾਹ 'ਚ ਆਇਆ ਨਾ, ਮੈਂ ਤੈਨੂੰ ਚੰਬੂਗੀ ਬਹੁਤ, ਦੇਖ ਲਈ। ਕਹਿੰਦਾ ਕੋਈ ਨਾ ਕੋਈ ਨਾ, ਮੈਂ ਮਨਾ ਕੇ ਤਾਂ ਛੱਡੂੰਗਾ ਤੈਨੂੰ।
ਉਹ ਕੋਈ ਗੱਲ ਨਹੀਂ, ਉਹ ਤਾਂ ਦਿਨ ਦੂਰ ਗਏ ਮਨਾਉਣ ਵਾਲੇ ਤਾਂ। ਤੂੰ ਐਂ ਕਰ, ਕੱਲ ਦਾ ਦਿਨ ਹੋਰ ਦੇਖ, ਜੇ ਰਸਤਾ ਉਹਨੇ ਰੋਕਿਆ ਤਾਂ ਮੈਨੂੰ ਫੋਨ ਕਰਦੀ, ਐਦੂ ਬਾਅਦ ਚ ਤੇਰੇ ਰਾਹ 'ਚ ਨਹੀਂ ਖੜਦਾ ਉਹ, ਤੇ ਜੇ ਨਾ ਰਿਹਾ ਫਿਰ ਤਾਂ ਆਪਾਂ ਨੂੰ ਲੋੜ ਹੀ ਕੋਈ ਨਹੀਂ।
ਹਾਂ ਬਸ ਬਸ ਠੀਕ ਆ, ਮੈਂ ਤੁਹਾਨੂੰ ਇਹੀ ਦੱਸਣਾ ਸੀਗਾ।
ਤੈਨੂੰ ਬਾਹਲਾ ਡਰਨ ਦੀ ਲੋੜ ਨਹੀਂ ਹੈਗੀ, ਠੀਕ ਹੈ?
ਹੂੰ ਹੂੰ
ਕੋਈ ਨਾ, ਮੈਂ ਆਪੇ ਦੇਖ ਲੂੰਗਾ। ਤੂੰ ਕਿਹੜਾ ਕੱਲ ਦਾ ਦਿਨ ਦੇਖ ਵੀ ਉਹ ਆਉਂਦਾ ਕਿ ਨਹੀਂ ਆਉਂਦਾ।
ਸੱਚ ਇੱਕ ਗੱਲ ਹੋਰ, ਉਹ ਜਦੋਂ ਮੇਰੇ ਕੋਲ ਖੜਾ ਬੋਲਦਾ ਸੀਗਾ, ਮੈਂ ਉਹਦੇ ਨਾਲ ਲੜਦੀ ਸੀ। ਸਾਡੇ ਵਾਲਾ ਰਾਮੂ ਪਤਾ ਨਹੀਂ ਕਿੱਧਰੋਂ ਆ ਗਿਆ, ਉਹ ਮੋੜ ਤੇ ਖੜ ਗਿਆ ਕਿਤੇ ਪਿੱਛੇ।
ਕਹਿੰਦਾ ਆ ਕੇ ਰੌਲਾ ਪਾਉਣ ਲੱਗ ਗਿਆ, ਆਪ किसी के साथ बातें कर रहे थे, आप उसके साथ ऐसे हो वैसे ਹੋ। ਵਿੱਚ ਹੀ ਕਹਿੰਦਾ ਭਾਬੀ ਰਲੀ ਹੋਈ ਆ। ਉਹ ਤਾਂ ਐ ਲੱਗ ਗਿਆ ਰੌਲਾ ਪਾਉਣ, ਉਹ ਤਾਂ ਅਸੀਂ ਗਾਲਾਂ ਕੱਢ ਕੇ ਭੇਜਿਆ ਬਾਹਰੇ।
ਘਰੇ ਤਾਂ ਨਹੀਂ ਪਤਾ ਲੱਗਿਆ ਕਿਸੇ ਹੋਰ ਨੂੰ?
ਭਾਬੀ ਨੂੰ ਤਾਂ ਮੈਂ ਦੱਸਤਾ ਸੀ, ਕਿਉਂਕਿ ਮੇਰੀ ਕਿਹੜਾ ਕੋਈ ਗਲਤੀ ਆ। ਹੁਣ ਮੈਨੂੰ ਇਹ ਹੋਈ ਜਾਂਦਾ ਵੀ ਉਹ ਕੰਜਰ ਵੀਰੇ ਨੂੰ ਨਾ ਦੱਸ ਦੇਵੇ।
ਹਾਂ ਹਾਂ, ਉਹ ਚੱਲ ਕੋਈ ਨਾ, ਤੇਰੀ ਕਿਹੜਾ ਫਿਰ ਇੱਥੇ ਕੋਈ ਗਲਤੀ ਹੈ? ਜੋ ਤੇਰੀ ਭਾਬੀ ਤੇਰੇ ਨਾਲ ਹੈਗੀ, ਆਪੇ ਸਮਝਾ ਲੂ ਉਹ ਵੀ।
ਭਾਬੀ ਦਾ ਤਾਂ ਮੇਰੀ ਦਾ ਤੁਹਾਨੂੰ ਵੀ ਪਤਾ ਹੀ ਹੈਗਾ, ਵੀਰੇ ਤੋਂ ਥੋੜਾ ਜਿਹਾ ਡਰ ਲੱਗਦਾ, ਤੁਹਾਨੂੰ ਪਤਾ ਹੀ ਆ ਉਹਨਾਂ ਦਾ ਕੋਈ ਰੋਬ ਹੀ ਇੰਨਾ ਹਨਾ, ਉਹਨਾਂ ਸਾਹਮਣੇ ਮੈਂ ਬੋਲਦੀ ਵੀ ਨਹੀਂ ਹੈਗੀ। ਚਲ ਐ ਤਾਂ ਮੇਰੇ ਭਾਈ ਨੂੰ ਯਕੀਨ ਆ ਮੇਰੇ ਤੇ।
ਉਹ ਚੱਲ ਕੋਈ ਨਾ, ਸਾਰੀ ਗੱਲ ਤੂੰ ਭਾਬੀ ਤੇ ਸਿੱਟਦੀ, ਪਹਿਲਾਂ ਹੀ ਉਹਨੂੰ ਕਹਿ ਕੇ ਰੱਖੀ, ਕਹਿੰਦੇ ਜੇ ਵੀਰਾ ਕੁਝ ਕਹਿਣ ਲੱਗਿਆ ਤਾਂ ਕਹਦੇ ਤੂੰ ਆਪੇ ਸਾਂਭ ਲਈ ਗੱਲ ਨੂੰ।
ਨਾ। ਭ- ਨਾ ਨਾ, ਭਾਬੀ ਕਹਿੰਦੀ ਮੁੱਕਰ ਜਾਣਾਗਾ ਵੀ ਇਹ ਤਾਂ ਝੂਠ ਬੋਲਦਾ, ਮੈਂ ਤਾਂ ਖੜੀ ਹੋਈ ਨਹੀਂ ਸੀਗੀ।
ਠੀਕ ਹੈ, ਚੱਲ ਕੋਈ ਨਾ, ਤੂੰ ਗੱਲ ਨੂੰ ਆਪੇ ਸਾਂਭ ਲਈ ਕੇਰਾਂ ਘਰੇ।
ਚੰਗਾ ਠੀਕ ਆ, ਫਿਰ ਮੈਂ ਫੋਨ ਕੱਟਦੀ ਆ, ਮੈਨੂੰ ਇਹ ਹੋਈ ਜਾਂਦਾ ਕੋਈ ਗੱਲ ਵੀ ਨਾ ਸੁਣ ਲਵੇ।
ਹਾਂ ਹਾਂ, ਕੋਈ ਗੱਲ ਨਹੀਂ, ਫੇਰ ਕਰਦੇ ਆਪਾਂ ਗੱਲ।
ਚੰਗਾ ਠੀਕ, ਓਕੇ। ਚੱਲ ਇਹਨੂੰ ਦੱਸਤਾ, ਹੁਣ ਮੇਰੀ ਟੈਨਸ਼ਨ ਜੀ ਦੂਰ ਹੋ ਗਈ, ਨਹੀਂ ਤਾਂ ਮੇਰੇ ਦਿਲ 'ਚ ਐ ਰਹਿਣਾ ਸੀ ਮੈਂ ਇਹਨੂੰ ਕਦੋਂ ਦੱਸੂ ਕਦੋਂ ਦੱਸੂ। ਹੁਣ ਰਾਮੂ ਜਿਹਾ ਵੀ ਅੱਜ ਉਹਦੀ ਬੱਦਰੀ ਬਣਾਉਣੀ ਆ।